ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਮੈਂ ਲੈ ਲਈ ਜੀ ਡੇਢ ਡੇਢ ਕਿਲੋ ਸ਼ਕਰਕੰਡੀ ਤੇ ਇਹਨੂੰ ਆਪਾਂ ਲੱਗੇ ਆ ਰੋਸਟ ਕਰਨ। ਇਹਦੇ ਵਾਸਤੇ ਜਿਹੜੀ ਆਪਾਂ ਇਸ ਤਰ੍ਹਾਂ ਅੰਗੀਠੀ ਦੇ ਵਿੱਚ ਕੋਲੇ ਪਾ ਲਏ ਆ ਤੇ ਇਹਨੂੰ ਆਪਾਂ ਮੰਗਾ ਲਿਆ ਵਾ, ਤੇ ਥੋੜੇ ਜਿਹੇ ਆਪਾਂ ਕੋਲੇ ਜਿਹੜੇ ਹੋਰ ਇਹਨਾਂ ਨੂੰ ਹਲੇ ਬਲਣ ਦੇਵਾਂਗੇ ਤਾਂ ਕਿ ਇਹਨਾਂ ਦੇ ਜਿਹੜੇ ਅੱਗ ਬਿਲਕੁਲ ਹੀਟ ਤੇ ਆ ਜਾਣ ਇਹ, ਤੇ ਜਿਹੜੀ ਅੱਗ ਉਹ ਬੁਝ ਜਾਵੇ। ਤੇ ਇਸ ਇਹਦੇ ਵਾਸਤੇ ਆਪਾਂ ਜਿਹੜੀ ਇੱਕ ਚਟਨੀ ਬਣਾਉਣ ਲੱਗੇ ਆ, ਉਹਦੇ ਵਾਸਤੇ ਆਪਾਂ ਲੈ ਲਿਆ ਜੀ, ਇਹ ਲੈ ਲਿਆ ਆਪਾਂ ਪੁਦੀਨਾ, ਧਨੀਆ, ਇੱਕ ਪਿਆਜ਼ ਲੈ ਲਿਆ, ਇੱਕ ਦੋ ਹਰੀ ਮਿਰਚ ਲੈ ਲਈ, ਇੱਕ ਅਦਰਕ ਦਾ ਟੁਕੜਾ ਲੈ ਲਿਆ, ਇਹ ਥੋੜਾ ਲੈ ਲਿਆ ਮੈਂ ਅਨਾਰਦਾਨਾ, ਥੋੜਾ ਜਿਹਾ ਲੈ ਲਿਆ ਗੁੜ, ਤੇ ਬਾਕੀ ਤੁਸੀਂ ਲੂਣ ਜਿਹੜਾ ਪਾਣਾ ਆ, ਨਮਕ, ਉਹ ਆਪਦੇ ਹਿਸਾਬ ਨਾਲ ਪਾ ਸਕਦੇ ਹੋ ਟੇਸਟ ਮੁਤਾਬਕ। ਸ਼ਕਰਕੰਡੀ ਮੈਂ ਲੱਗੀ ਉੱਪਰ ਰੱਖਣ, ਸੇਕ ਬਹੁਤ ਜ਼ਿਆਦਾ ਹੋ ਚੁੱਕਾ ਆ ਤੇ ਹੁਣ ਆਪਣੀਆਂ ਇਹ ਜਿਹੜੀਆਂ ਭੁੱਜ ਜਾਣਗੀਆਂ ਹੌਲੀ ਹੌਲੀ ਸੇਕ ਤੇ। ਸ਼ਕਰਕੰਡੀ ਨੂੰ ਤੁਸੀਂ ਬਾਲ ਵੀ ਸਕਦੇ ਹੋ ਜੇ ਤੁਹਾਡੇ ਕੋਲ ਇਹ ਨਹੀਂ ਹੈਗੀ ਇਸ ਤਰ੍ਹਾਂ ਜਿਹੜੀ ਗ੍ਰਿਲ ਵਾ, ਤੇ ਤੁਸੀਂ ਬਾਲ ਕੇ ਵੀ ਖਾ ਸਕਦੇ ਹੋ, ਪਰ ਜਿਹੜੀ ਇਸ ਤਰ੍ਹਾਂ ਭੁੰਨਣ ਦਾ ਜਿਹੜਾ ਟੇਸਟ ਆ ਉਹ ਬਹੁਤ ਹੀ ਵਧੀਆ ਆਉਂਦਾ ਵਾ। ਜੇ ਤੁਹਾਡੇ ਕੋਲ ਇਹ ਨਹੀਂ ਵੀ ਹੈਗਾ ਇਸ ਤਰ੍ਹਾਂ ਬਣਿਆ ਹੋਇਆ, ਤਾਂ ਤੁਸੀਂ ਕੋਈ ਵੀ ਘਰੇ ਜਿਸ ਤਰ੍ਹਾਂ ਆਪਣੇ ਕੋਲ ਡੱਬੇ ਵਗੈਰਾ ਲੋਹੇ ਦੇ ਪੁਰਾਣੇ ਟੀਨ ਹੁੰਦੇ ਆ, ਉਹਨੂੰ ਵੀ ਤੁਸੀਂ ਕੱਟ ਕੇ ਤੇ ਬਣਾ ਸਕਦੇ ਹੋ। ਇਹ ਆਪਾਂ ਹਰੀ ਚਟਣੀ ਵਾਸਤੇ ਜਿਹੜਾ ਸਮਾਨ ਆ ਸਾਰਾ ਇਹਦੇ ਵਿੱਚ ਪਾ ਲਿਆ ਵਾ। ਦਹੀਂ ਪਾਇਆ ਮੈਂ ਥੋੜਾ ਜਿਹਾ ਤੇ ਥੋੜਾ ਜਿਹਾ ਟਮਾਟਰ ਦਾ ਇੱਕ ਟੁਕੜਾ ਪਾ ਲਿਆ। ਬਾਕੀ ਸਮਾਨ ਅੱਗੇ ਆਪਾਂ ਤੁਹਾਨੂੰ ਦਿਖਾਤਾ ਸੀ। ਤੇ ਇਹਨੂੰ ਹੁਣ ਆਪਾਂ ਗ੍ਰਾਈਂਡ ਕਰ ਲਵਾਂਗੇ। ਹਾਂਜੀ, ਮੈਂ ਤੁਹਾਨੂੰ ਇੱਕ ਹੋਰ ਲੱਗੀ ਸੀਗੀ ਦਿਖਾਣ, ਜਿਸ ਤਰ੍ਹਾਂ ਇਹ ਤਾਂ ਚਲੋ ਆਪਾਂ ਨੂੰ ਮਤਲਬ ਖਰੀਦ ਕੇ ਲਿਆਉਣਾ ਪੈਂਦਾ ਆ। ਇਸ ਤਰ੍ਹਾਂ ਤੀਹ ਚਾਲੀ ਰੁਪਏ ਦੀ ਕੈਨੀ ਤੁਸੀਂ ਲੈ ਕੇ, ਪੁਰਾਣੀ ਆਮ ਹੀ ਮਿਲ ਜਾਂਦੀਆਂ ਆ, ਤੇ ਇਹਦਾ ਵੀ ਤੁਸੀਂ ਇਸ ਤਰ੍ਹਾਂ ਬਣਾ ਸਕਦੇ ਹੋ। ਇਹ ਮੈਂ ਇਹਦੇ ਵਿੱਚ ਸਰੀਏ ਜਿਹੜੇ ਇਸ ਤਰ੍ਹਾਂ ਕਟਵਾ ਕੇ ਲਿਆਣ ਕੇ ਤੇ ਇਹ ਅਸੀਂ ਆਪ ਹੀ ਇਸ ਤਰ੍ਹਾਂ ਇਹਦੇ ਵਿੱਚ ਛੇਕ ਮਾਰ ਕੇ ਤਾਂ ਅਸੀਂ ਆਪ ਹੀ ਇਹਨੂੰ ਬਣਾ ਲਿਆ। ਤੇ ਇਹ ਵੀ ਇੱਕ ਬਿਲਕੁਲ ਜਿਸ ਤਰ੍ਹਾਂ ਅੰਗੀਠੀ ਦਾ ਹੀ ਕੰਮ ਕਰਦੀ ਆ ਆਪਣੇ। ਇਹਦੇ ਵਿੱਚ ਵੀ ਤੁਸੀਂ ਇਹਦੇ ਵਿੱਚ ਕੋਲੇ ਬਾਲ ਕੇ ਤੇ ਇਹਦੇ ਉੱਪਰ ਰੱਖ ਕੇ ਤੇ ਸ਼ਕਰਕੰਡੀ ਭੁੰਨ ਲਓ, ਆਲੂ ਚਾਹੇ ਭੁੰਨ ਲਓ ਤੁਸੀਂ, ਤਾਂ ਬਹੁਤ ਬਹੁਤ ਟੇਸਟੀ ਬਣਦੇ ਆ ਭੁੰਨ ਕੇ ਕੋਈ ਵੀ ਚੀਜ਼। ਤੇ ਇਹ ਤਾਂ ਆਪਣਾ ਤੀਹ ਚਾਲੀ ਰੁਪਏ ਦੇ ਵਿੱਚ ਹੀ ਜਿਹੜਾ ਉਹ ਸਰ ਜਾਂਦਾ ਆ, ਤੇ ਤੁਸੀਂ ਇਸ ਤਰ੍ਹਾਂ ਵੀ ਬਣਾ ਸਕਦੇ ਹੋ। ਤੇ ਠੰਡ ਦੇ ਵਿੱਚ ਜਦੋਂ ਆਪਣੇ ਜਿਹੜੇ ਵਿੱਚ ਕੋਲੇ ਹੁੰਦੇ ਆ ਤੇ ਉਹਨੂੰ ਤੁਸੀਂ ਠੰਡ ਦੇ ਤੌਰ ਤੇ ਅੰਦਰ ਵੀ ਰੱਖ ਸਕਦੇ ਹੋ, ਸਰਦੀ ਜਿੱਦਾਂ ਕਾਫੀ ਪੈ ਰਹੀ ਆ ਹੁਣ, ਤੇ ਅੱਗ ਸੇਕਣ ਲਈ ਵੀ ਇਹ ਬਹੁਤ ਵਧੀਆ ਆ। ਤੇ ਇਸ ਤਰ੍ਹਾਂ ਤੁਸੀਂ ਦੇਸੀ ਜੁਗਾੜ ਵੀ ਬਣਾ ਸਕਦੇ ਹੋ। ਤੇ ਇਹਦੇ ਆਹ ਸਾਈਡ ਤੇ ਕੱਟਣਾ ਜ਼ਰੂਰੀ ਹੁੰਦਾ ਆ ਤਾਂ ਕਿ ਜਿਹੜੀ ਹਵਾ ਵਾ ਇੱਧਰ ਹੀ ਕ੍ਰੋਸ ਹੋਊਗੀ ਤੇ ਫਿਰ ਇਹਦੇ ਵਿੱਚ ਅੱਗ ਬਲਣੀ ਆ। ਜੇ ਆਪਾਂ ਇਸ ਤਰ੍ਹਾਂ ਨਹੀਂ ਕੱਟ ਲਾਵਾਂਗੇ ਤੇ ਫਿਰ ਇਹਦੇ ਵਿੱਚ ਅੱਗ ਨਹੀਂ ਬਲਦੀ, ਕਿਉਂਕਿ ਫਿਰ ਹਵਾ ਨਹੀਂ ਕ੍ਰੋਸ ਹੁੰਦੀ। ਤੇ ਇਸ ਤਰ੍ਹਾਂ ਤੁਸੀਂ ਆਸਾਨੀ ਨਾਲ ਇਹ ਘਰੇ ਹੀ ਬਣਾ ਸਕਦੇ ਹੋ।
ਇੱਕ ਗੱਲ ਹੋਰ ਵੀ, ਮਤਲਬ ਜੇ ਤੁਸੀਂ ਅੱਗ ਬਾਲ ਕੇ ਕਦੀ ਵੀ ਅੰਦਰ ਰੱਖਦੇ ਆ ਨਾ, ਤੇ ਜਿਹੜਾ ਦਰਵਾਜ਼ਾ ਹੈ ਉਹ ਕਦੀ ਵੀ ਬੰਦ ਨਾ ਕਰੋ, ਕਿਉਂਕਿ ਇਹਦੇ ਗੈਸ ਬਣ ਜਾਂਦੀ ਬਹੁਤ ਜ਼ਿਆਦਾ। ਜਦੋਂ ਆਪਾਂ ਕੋਲੇ ਜਾਂ ਅੱਗ ਅੰਦਰ ਰੱਖਦੇ ਹਾਂ ਸੇਕਣ ਵਾਸਤੇ, ਕਦੀ ਵੀ ਉਹਦਾ ਦਰਵਾਜ਼ਾ ਜਿਹੜਾ ਵਾ ਉਹ ਰੂਮ ਦਾ ਬੰਦ ਨਹੀਂ ਕਰਨਾ, ਤੇ ਗੈਸ ਬਣ ਜਾਂਦੀ ਬਹੁਤ ਜ਼ਿਆਦਾ ਰੂਮ 'ਚ। ਇਸ ਗੱਲ ਦਾ ਹਮੇਸ਼ਾ ਖਿਆਲ ਰੱਖਣਾ। ਇਹ ਇੱਕ ਸ਼ਕਰਗੰਡੀ ਆਪਣੀ ਬਚ ਗਈ ਸੀਗੀ ਤੇ ਇਹਦਾ ਸਾਈਜ਼ ਛੋਟਾ ਵਾ ਤੇ ਉੱਦਾਂ ਇਹ ਕਾਫੀ ਮੋਟੀ ਆ, ਤੇ ਇਹ ਇੱਥੇ ਤਾਂ ਪੂਰੀ ਆ ਨਹੀਂ ਰਹੀ, ਇਸ ਕਰਕੇ ਮੈਂ ਇਹਨੂੰ ਲੱਗੀ ਸਿੱਧਾ ਕੋਲਿਆਂ ਤੇ ਰੱਖਣ। ਇਹਨੂੰ ਆਪਾਂ ਇੱਥੇ ਭੁੰਨ ਕੇ ਵੇਖਦੇ ਹਾਂ ਵੀ ਇਹਦੇ ਟੇਸਟ 'ਚ, ਇਹਨਾਂ ਦੇ ਟੇਸਟ ਦੇ ਵਿੱਚ ਕੀ ਫਰਕ ਪੈਂਦਾ ਆ, ਕਿਉਂਕਿ ਇਹਨੂੰ ਆਪਾਂ ਸਿੱਧੀ ਕੋਲਿਆਂ ਤੇ ਭੁੰਨ ਰਹੇ ਹਾਂ ਡਾਇਰੈਕਟ। ਸਰਦੀ ਦੇ ਵਿੱਚ ਜਿਹੜੀ ਸ਼ਕਰਕੰਡੀ ਇਸ ਤਰ੍ਹਾਂ ਭੁੰਨ ਕੇ ਖਾਣੀ, ਉਹਦਾ ਇੱਕ ਅਲੱਗ ਹੀ ਟੇਸਟ ਆ, ਤੇ ਨਾਲ ਜਿਹੜੀ ਅੱਗ ਸੇਕਣੀ ਉਹਦਾ ਤਾਂ ਜਿਹੜਾ ਆਨੰਦ ਆ ਉਹ ਤਾਂ ਆਪਾਂ ਬਿਆਨ ਹੀ ਨਹੀਂ ਕਰ ਸਕਦੇ। ਜਿਹੜਾ ਅੱਗ ਸੇਕਦਾ ਹੈ ਤਾਂ ਉਹੀ ਮਹਿਸੂਸ ਕਰ ਸਕਦਾ ਵੀ ਕਿਸ ਤਰ੍ਹਾਂ ਦਾ ਲੱਗ ਰਿਹਾ ਆ। ਸ਼ਕਰਕੰਡੀ ਆ ਭੁੱਜਦੀ ਨੂੰ ਆਪਣੀ ਨੂੰ ਪੰਜ ਛੇ ਮਿੰਟ ਕਰੀਬ ਹੋ ਗਏ ਆ। ਇੱਕ ਵਾਰੀ ਮੈਂ ਇਹਨਾਂ ਨੂੰ ਜਿਹੜਾ ਵਾ ਥਲ ਦਿੱਤਾ, ਉੱਪਰਲਾ ਬੰਨ ਥੱਲੇ ਵਾਲਾ ਬੰਨਾ ਉੱਪਰ ਕਰਤਾ, ਉੱਪਰਲਾ ਥੱਲੇ ਕਰ ਦਿੱਤਾ। ਤੇ ਇੱਕ ਆਪਾਂ ਜਿਹੜੀ ਹੁਣ ਥੋੜ੍ਹੀ ਪਤਲੀ ਆ ਉਹਨੂੰ ਆਪਾਂ ਦੇਖਦੇ ਹਾਂ ਵੀ ਭੁੱਜ ਗਈ ਆ ਜਾਂ ਕਿੱਦਾਂ ਵਾ। ਗਰਮ ਵੀ ਬਹੁਤ ਜ਼ਿਆਦਾ। ਆਪਾਂ ਤੁਹਾਨੂੰ ਤੋੜ ਕੇ ਦਿਖਾਉਂਦੇ ਹਾਂ ਇਹਨੂੰ ਵਿੱਚੋਂ। ਇਹ ਦੇਖੋ ਬਿਲਕੁਲ ਸੌਫਟ ਹੋ ਚੁੱਕੀ ਆ। ਗਰਮ ਬਹੁਤ ਆ। ਆਹ ਦੇਖੋ ਬਿਲਕੁਲ ਸੌਫਟ ਹੋ ਗਈਆਂ, ਕਿੱਡੀ ਛੇਤੀ ਦੇਖੋ ਬਣ ਗਈਆਂ ਇਹ, ਬਿਲਕੁਲ ਤਿਆਰ ਹੋ ਗਈ ਖਾਣ ਯੋਗ। ਦੇਖੋ ਬਿਲਕੁਲ ਸੌਫਟ ਹੋ ਗਈ ਆ। ਤੇ ਇਹਦੀ ਜਿਹੜੀ ਮਿਠਾਸ ਆ ਉਹ ਵੀ ਬਹੁਤ ਜ਼ਿਆਦਾ ਹੋਣੀ ਆ। ਜਿਹੜੀ ਆਪਾਂ ਕੁੱਕਰ ਦੇ ਵਿੱਚ ਸੀਟੀ ਲਵਾ ਕੇ ਜਿਹੜੀ ਸ਼ਕਰਕੰਡੀ ਆਪਾਂ ਉਬਾਲਦੇ ਹਾਂ, ਉਹ ਇੰਨੀ ਮਿੱਠੀ ਨਹੀਂ ਹੁੰਦੀ ਜਿੰਨੀ ਕਿ ਇਹ ਮਿੱਠੀ ਹੁੰਦੀ ਆ। ਤੁਸੀਂ ਇਹਨੂੰ ਇੱਕ ਵਾਰੀ ਟੇਸਟ ਜ਼ਰੂਰ ਕਰਿਓ ਅੱਗ 'ਤੇ ਭੁੰਨ ਕੇ ਇਸ ਤਰ੍ਹਾਂ, ਤੇ ਫਿਰ ਸਾਨੂੰ ਕਮੈਂਟ ਕਰਕੇ ਦੱਸਿਓ ਜ਼ਰੂਰ। ਚਟਨੀ ਮੈਂ ਇਸ ਤਰ੍ਹਾਂ ਗ੍ਰੈਂਡਰ 'ਚ ਪੀਸ ਲਿਆਈ ਆ ਬਿਲਕੁਲ ਬਰੀਕ, ਤੇ ਆਹ ਇੱਧਰ ਆਪਣੀ ਜਿਹੜੀ ਸ਼ਕਰਕੰਡੀ ਆ ਉਹ ਵੀ ਭੁੱਜ ਕੇ ਤਿਆਰ ਹੋ ਗਈ ਆ। ਚੌਦਾਂ ਪੰਦਰਾਂ ਮਿੰਟ ਦੇ ਕਰੀਬ ਲੱਗੇ ਆ ਇਹਨੂੰ ਭੁੱਜਣ ਨੂੰ, ਪਰ ਬਹੁਤ ਵਧੀਆ ਇਹ ਬਿਲਕੁਲ ਭੁੱਜ ਚੁੱਕੀ ਆ ਹੁਣ। ਤੇ ਹੁਣ ਇਹਨੂੰ ਆਪਾਂ ਛਿੱਲ ਕੇ ਤੇ ਆਪਣੇ ਪਰਿਵਾਰ ਨਾਲ ਬਹਿ ਕੇ ਤੇ ਖਾਵਾਂਗੇ ਠੰਡ 'ਚ, ਤੇ ਨਾਲੇ ਆਪਾਂ ਅੱਗ ਸੇਕਦੇ ਆ ਨਾਲ ਨਾਲ। ਤੁਸੀਂ ਵੀ ਆਪਣੇ ਘਰ ਦੇ ਵਿੱਚ ਇਸ ਤਰ੍ਹਾਂ ਸ਼ਕਰਕੰਡੀ ਭੁੰਨੋ, ਕੋਸ਼ਿਸ਼ ਕਰੋ ਜੇ ਹੋ ਸਕੇ ਤਾਂ ਇਸ ਤਰ੍ਹਾਂ ਤੁਸੀਂ ਸਟੈਂਡ ਲਿਆਣ ਕੇ, ਜਾਂ ਤੁਸੀਂ ਜਿਹੜਾ ਮੈਂ ਤੁਹਾਨੂੰ ਪਹਿਲਾਂ ਇੱਕ ਦਿਖਾਇਆ ਟੀਨ ਦਾ ਬਣਾਇਆ ਹੋਇਆ, ਇਸ ਤਰ੍ਹਾਂ ਦਾ ਤੁਸੀਂ ਆਪਣੇ ਘਰ ਵਿੱਚ ਬਣਾ ਸਕਦੇ ਹੋ। ਤੇ ਨਾਲੇ ਤਾਂ ਅੱਗ ਸੇਕੋ ਤੇ ਨਾਲੇ ਸ਼ਕਰਕੰਡੀ ਭੁੰਨੋ। ਇਸ ਤਰ੍ਹਾਂ ਮੈਂ ਇਹਨੂੰ ਸ਼ਕਰਕੰਡੀ ਨੂੰ ਛਿੱਲ ਲੈਣ ਲੱਗੀ ਹਾਂ। ਇਹ ਆਰਾਮ ਨਾਲ ਦੇਖੋ ਛਿੱਲੀ ਵੀ ਜਾ ਰਹੀ ਆ, ਛਿੱਲਣ 'ਚ ਵੀ ਕੋਈ ਆਪਾਂ ਨੂੰ ਦਿੱਕਤ ਨਹੀਂ ਆ ਰਹੀ। ਬਹੁਤ ਵਧੀਆ ਇਹ ਛਿੱਲ ਹੋ ਰਹੀ ਆ। ਗਰਮ ਬਹੁਤ ਆ ਹਾਲੇ। ਸ਼ਕਰਕੰਡੀ ਆਪਾਂ ਇਸ ਤਰ੍ਹਾਂ ਪੀਸ ਦੇ ਵਿੱਚ ਕੱਟ ਲਈ ਆ, ਤੇ ਇਹ ਆਪਾਂ ਗ੍ਰੀਨ ਸੌਸ ਲੈ ਲਈ, ਨਾਲ ਆਪਾਂ ਰੈੱਡ ਸੌਸ ਲੈ ਲਈ ਆ, ਤੇ ਪਲੇਟ ਦੇ ਵਿੱਚ ਆਪਾਂ ਸਜਾ ਦਿੱਤੀ ਆ। ਤੇ ਹੁਣ ਆਪਾਂ ਇਹਨੂੰ ਟੇਸਟ ਕਰਾਂਗੇ।
ਪਲੇਟ ਦੇ ਵਿੱਚ ਆਪਾਂ ਸਜਾ ਦਿੱਤੀ ਆ ਤੇ ਬਹੁਤ ਹੀ ਵਧੀਆ ਤੇ ਮਿੱਠੀ ਸ਼ਕਰਕੰਡੀ ਜਿਹੜੀ ਬਣ ਕੇ ਤਿਆਰ ਹੋਈ ਆ। ਤੇ ਤੁਸੀਂ ਵੀ ਇਸ ਤਰ੍ਹਾਂ ਬਣਾਓ ਤੇ ਆਪਣੀ ਫੈਮਿਲੀ ਤੇ ਬੱਚਿਆਂ ਨਾਲ ਖਾਓ ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਲਾਈਕ ਕਰੋ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰੋ। ਧੰਨਵਾਦ ਜੀ, ਸਤਿ ਸ੍ਰੀ ਅਕਾਲ।